ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਨਾ ਆਪਾਂ ਬਣਾ ਰਹੇ ਹਾਂ ਖੀਰ ਦੀ ਜਿਹੜੀ ਛੋਟੀ ਭੈਣ ਆ ਨਾ, phirni। Phirni ਤੇ ਖੀਰ ਜਿਹੜੀ ਸਿੰਪਲ ਇੱਕੋ ਹੀ ਤਰੀਕੇ ਨਾਲ ਬਣਦੀਆਂ ਦੋਵੇਂ ਲਗਭਗ। ਤੇ ਖੀਰ 'ਚ ਜਿਹੜੇ ਆਪਾਂ ਚਾਵਲ ਪਾਉਂਦੇ ਆ, ਸੇਮ ਲਗਭਗ ਉਹੀ ਦੁੱਧ, ਚਾਵਲ ਤੇ ਜਿਹੜੇ ਬਦਾਮ, ਉਹੀ ਸਾਰੀ ਰੈਸਪੀ ਆ। ਪਰ ਇਹ ਆ ਵੀ ਕਿੰਨੀ ਕਿੰਨੀ ਮਿਕਦਾਰ 'ਚ ਪਾਣੀ ਆ ਤੇ ਕਿਵੇਂ ਬਣਾਉਣੀ। ਜਿੰਨੀ ਸਿੰਪਲ ਆ ਨਾ, ਓਨੀ ਕੰਪਲੀਕੇਟਡ ਆ। ਇਹਨੂੰ ਬਣਾਉਣਾ ਬੜੇ ਆਰਾਮ ਨਾਲ ਤੇ ਬੜੇ ਧਿਆਨ ਨਾਲ ਆ। ਤੇ ਆਪਾਂ ਸ਼ੁਰੂ ਕਰਦੇ ਹਾਂ ਜੀ ਹੁਣ। ਤੇ ਪਹਿਲਾਂ ਤੇ ਆਪਾਂ ਜਿਹੜੇ ਚਾਵਲ ਪਾਣੇ ਆ ਨਾ, ਚਾਵਲ ਆਪਾਂ ਬਾਸਮਤੀ ਨਹੀਂ ਪਾਣੇ, ਮੋਟੇ ਚਾਵਲ ਪਾਣੇ ਆ। ਬਾਸਮਤੀ ਚਾਵਲ ਤੇ ਜਿਹੜੇ ਆਮ ਚਾਵਲ ਆ ਮੋਟੇ, ਉਹਨਾਂ 'ਚ ਫਰਕ ਇਹ ਆ, ਬਾਸਮਤੀ ਚਾਵਲ ਆਪਾਂ ਉਦੋਂ ਵਰਤਦੇ ਆ ਜਦੋਂ ਦਾਣਾ ਕੱਲਾ ਕੱਲਾ ਕਰਨਾ ਹੋਵੇ, ਤੇ ਜਦੋਂ ਆਪਾਂ phirni ਜਿਹੜੀ ਆ ਉਹਨੂੰ ਤੇ ਸਿਰਫ ਇਕੱਠਾ ਕਰਨਾ, ਗਾੜ੍ਹਾ ਕਰਨਾ, ਤੇ ਉਹਦੇ ਲਈ ਜਿਹੜੇ ਦੂਸਰੇ ਚਾਵਲ ਆ, ਜਿਹੜੇ ਆ ਨਾ ਮੋਟੇ ਚਾਵਲ ਆ, ਉਹ ਵੀ ਟੋਟਾ ਜਿਹੜੇ ਆ ਉਹ ਲੈਣੇ ਆ। ਤੇ ਆਪਾਂ ਸ਼ੁਰੂ ਕਰਦੇ ਹਾਂ ਜੀ ਹੁਣ। Phirni ਦੀ ਰੈਸਪੀ ਦੀ ਗੱਲ ਕਰੀਏ ਨਾ, ਇਹ ਚਾਵਲ ਹੈਗੇ ਜੇ 50 ਗ੍ਰਾਮ, 1 ਕਿਲੋ ਜੇ ਦੁੱਧ, ਤੇ ਆਹ 25-30 ਬਦਾਮ ਦੀਆਂ ਗਿਰੀਆਂ ਪਹਿਲਾਂ ਮੈਂ ਭਿਉਣੀਆਂ ਸੀ ਤੇ ਛਿੱਲ ਕੇ ਇਹਨਾਂ ਨੂੰ ਇਹ 'ਚ ਰੱਖਿਆ। ਆਹ ਹੈਗੀ ਆ ਇਲਾਚੀ, ਇਹ ਵੀ 25 ਕੁ ਪੀਸ ਹੋਣਗੇ, ਤੇ ਇਹ 100 ਗ੍ਰਾਮ ਖੰਡ, ਜਿੰਨੇ ਚਾਵਲ ਉਹਦੇ ਡਬਲ, ਤੇ ਆਹ ਹੈਗਾ ਕੇਸਰ ਥੋੜ੍ਹਾ ਨਾ। ਬਾਕੀ ਜਿਹੜਾ ਨਾ ਚਾਵਲ ਆ, ਚਾਵਲ ਬਾਸਮਤੀ ਚਾਵਲ ਨਹੀਂ ਲੈਣੇ, ਮੋਟੇ ਚਾਵਲ ਲੈਣੇ ਜੇ। ਉਹਦੀਆਂ ਕਣੀਆਂ, ਉਹਨਾਂ ਨੂੰ ਭਿਓਇਆ ਹੋਇਆ। ਹੁਣ ਇਹਨਾਂ ਨੂੰ ਆ ਬਾਅਦ 'ਚ ਪਾਣੀ ਕੱਢ ਕੇ ਤੇ ਇਹਨੂੰ ਪੀਸਾਂਗੇ। ਤੇ ਆਹ ਦੁੱਧ ਜਿਹੜਾ ਵਾ ਬਾਜ਼ਾਰੋਂ ਨਾ ਲਓ, ਇਹ ਜਿਹੜਾ ਦੁੱਧ ਆ ਚੁਆਵਾਂ ਲੈ ਕੇ ਆਇਓ ਤੇ ਫੁੱਲ ਫੈਟ ਦੁੱਧ ਹੈਗਾ ਤੇ ਇਹ 'ਚ ਵਧੀਆ ਬਣੇਗੀ। ਦੁੱਧ ਤੇ ਕਿਤੇ ਵਿਸਾਹ ਨਾ ਕਰੋ। ਦੁੱਧ ਜਿਹੜਾ ਨਾ ਅੱਜ ਦੀ ਡੇਟ 'ਚ ਦੁੱਧ ਜਿਹੜਾ ਵਾ ਉਹ ਜ਼ਹਿਰ ਜੇ, ਜਿਹੜਾ ਬਾਹਰ ਮਿਲਦਾ ਨਾ, ਕੋਈ ਕਿਸੇ ਕੋਲ ਹੋਊਗਾ ਸਹੀ ਦੁੱਧ। ਮਿਲਾਵਟ ਭਾਵੇਂ ਪਾਣੀ ਦੀ ਹੋਵੇ, ਕੋਈ ਪਰਵਾਹ ਨਹੀਂ, ਪਰ ਪਾਣੀ ਦੀ ਮਿਲਾਵਟ ਨਹੀਂ ਹੋ ਰਹੀ। ਤੇ ਇਸ ਕਰਕੇ ਦੁੱਧ ਵਧੀਆ ਲਿਓ ਜੇ ਤੇ ਚੁਆਵਾਂ ਲਿਓ ਜਿੱਥੇ ਯਕੀਨ ਹੈਗਾ। ਤੇ ਆਪਾਂ ਕਰਦੇ ਹਾਂ ਸ਼ੁਰੂ। ਪਹਿਲਾਂ ਆਪਾਂ ਇਲਾਚੀ ਪੀਸ ਲਾਂਗੇ ਤੇ ਇਹਦੇ ਪੀਸ ਕੇ ਪਹਿਲਾਂ ਹੀ ਪਾਣੀ ਆ। ਆਹ ਇਲਾਚੀ ਨਾ ਆਪਾਂ ਰਗੜ ਲਈ ਆ, ਦਾਣਾ ਕੱਢ ਲਿਆ ਤੇ ਆਹ ਜਿਹੜਾ ਫੋਕ ਆ ਵੱਖਰਾ ਕਰਤਾ, ਇਹ ਚਾਹ ਦੇ ਕੰਮ ਆ ਜਾਊਗਾ। ਜੇ ਮੈਂ ਵਿੱਚੇ ਇਹਨੂੰ ਪੀਸ ਲੈਂਦਾ ਨਾ ਤੇ ਆਹ ਜਿਹੜਾ ਛਿੱਲ ਆ ਨਾ, ਛਿਲਕਾ ਛੇਤੀ ਪੀਸਿਆ ਨਹੀਂ ਜਾਣਾ ਤੇ ਵਿੱਚ ਦਾੜ੍ਹਾਂ ਦੇ ਫਸਣਾ ਸੀ। ਇਸ ਕਰਕੇ ਇਹਨੂੰ ਵੱਖ-ਵੱਖ ਕਰਨਾ ਜ਼ਰੂਰੀ ਆ। ਇਹਨੂੰ ਵਰਤੋਂ 'ਚ ਲਿਆਵਾਂਗੇ। ਆਹ ਆਪਾਂ ਚਾਹ ਦੇ ਵਿੱਚ ਕਿਤੇ ਪਾ ਲਾਂਗੇ। ਹੁਣ ਆਪਾਂ ਨਾ ਆਹ ਚਾਵਲ ਇਹ 'ਚ ਪਾ ਕੇ ਮਿਕਸੀ 'ਚ, ਗ੍ਰਾਈਂਡਰ 'ਚ ਇਹਨੂੰ ਗ੍ਰਾਈਂਡ ਕਰਨਾ ਸਾਰੇ ਚਾਵਲਾਂ ਨੂੰ। ਆਹ ਪਾ ਲੈਣੇ ਆ ਇਲਾਚੀ ਦਾਣਾ, ਇਸੇ ਤਰ੍ਹਾਂ ਆਹ ਬਦਾਮ ਵਿੱਚੇ ਰਗੜ ਕੇ ਇਹਦਾ ਪੇਸਟ ਬਣਾ ਲੈਣਾ। ਹੁਣ ਪੇਸਟ ਬਣਾ ਲਈ ਨਾ, ਥੋੜ੍ਹਾ ਜਿਹਾ ਦੁੱਧ ਆਪਾਂ ਵਿੱਚ ਪਹਿਲਾਂ ਹੀ ਪਾ ਲੈਣਾ ਤਾਂ ਕਿ ਇਹ ਘੁਲ ਮਿਲ ਜਾਊਗਾ। ਚਲ, ਥੋੜ੍ਹਾ ਚਲਾਣੀ, ਥੋੜ੍ਹੀ ਥੋੜ੍ਹੀ। ਆਹ ਦੁੱਧ ਜਿਹੜਾ ਨਾ ਇਹਨੂੰ ਇੱਕ ਵਾਰੀ ਐਂ ਉਬਾਲ ਲਾਂਗੇ ਤੇ ਫਿਰ ਉਹ ਪੇਸਟ ਜਿਹੜੀ ਬਣਾਈ ਨਾ ਆਪਾਂ, ਉਹ ਪਾਣੀ ਆ। ਦੁੱਧ ਨੂੰ ਨਾ ਆਪਾਂ ਹਿਲਾਈ ਜਾਣਾ, ਥੱਲੇ ਨਹੀਂ ਲੱਗਣ ਦੇਣਾ। ਤੇ ਇੱਕ ਗੱਲ ਦਾ ਧਿਆਨ ਰੱਖਿਓ, ਦੁੱਧ ਜਿਹੜਾ ਨਾ ਚਵਾਵਾਂ ਲਿਆਉਣਾ ਜੇ। ਮੈਂ ਬਾਰ-ਬਾਰ ਜਿਹੜਾ ਨਾ ਇਹ ਗੱਲ ਤਾਂ ਦੁਹਰਾ ਰਿਹਾ ਵੀ ਦੁੱਧ ਦੇ ਵਿੱਚ ਨਾ ਜੇ ਆਪਾਂ ਪਾਣੀ ਪੂਣੀ ਦੀ ਮਿਲਾਵਟ ਕੋਈ ਗੱਲ ਨਹੀਂ, ਦੁੱਧ ਜਿਹੜਾ ਵਾ ਉਹ ਹਰ ਥਾਂ 'ਤੇ ਆਪਾਂ ਵਰਤਦੇ ਹਾਂ। ਤੇ ਅੱਜ ਦੀ ਡੇਟ 'ਚ ਦੁੱਧ 'ਚ ਜਿੰਨੀ ਮਿਲਾਵਟ ਆ ਤੁਸੀਂ ਸੋਚ ਨਹੀਂ ਸਕਦੇ। ਮਿਲਾਵਟ ਵੀ ਇੰਨੇ ਹੀ ਤਗੜੇ ਜ਼ਹਿਰ ਦੀ ਆ ਤੇ ਆਪਣੇ ਬੱਚਿਆਂ ਲਈ ਬਹੁਤ ਜ਼ਿਆਦਾ ਘਾਤਕ ਆ। ਤੇ ਕੋਸ਼ਿਸ਼ ਕਰੋ ਕੋਲ ਖਲੋ ਕੇ ਚਵਾ ਕੇ ਲਿਆਓ। ਜਿਹੜਾ ਕੋਈ ਲਵੇਰਾ ਰੱਖ ਸਕਦਾ ਨਾ, ਉਹ ਰੱਖੇ ਤੇ ਦੁੱਧ ਆਪਣਾ ਵਰਤੇ। ਜਿਹੜੇ ਦੁੱਧ ਦੀ ਸਹੁੰ ਖਾਂਦੇ ਹੈ ਨਾ ਆਪਾਂ, ਤਾਂ ਉਹ ਦੁੱਧ ਦੇ ਵਿੱਚ ਜ਼ਹਿਰ ਜਿਹੜਾ ਪੈਣ ਡਿਆ ਵਾ, ਆਪਾਂ ਅੰਮ੍ਰਿਤ ਸਮਝ ਕੇ ਜਿਹੜੀ ਚੀਜ਼ ਖਾਣ ਡਏ ਆ, ਉਹ ਜ਼ਹਿਰ ਦਾ ਰੂਪ ਆ। ਤੇ ਉਹਦਾ ਧਿਆਨ ਰੱਖੋ। ਦੁੱਧ ਦੀ ਜੇ ਕੋਈ ਵੀ ਚੀਜ਼ ਵਰਤਣੀ ਹੈ ਨਾ, ਕੋਸ਼ਿਸ਼ ਕਰੋ ਜਿਹੜਾ ਤੁਸੀਂ ਆਪਣੇ ਹੱਥੀਂ ਵੇਖਿਆ ਵਾ ਚੋਂਦੇ, ਉਹ ਜਿਹੜਾ ਨਾ ਉਹਦੀ ਵਰਤੋਂ ਕਰੋ। ਤੇ ਬਸ ਬਾਰ-ਬਾਰ ਮੈਂ ਇਹੋ ਕਹੂੰ, ਬਾਕੀ ਦੁੱਧ ਜਿਹੜਾ ਵਾ ਫੁੱਲ ਫੈਟ ਲੈਣਾ। ਬਜ਼ਾਰੀ ਦੁੱਧ ਭਾਵੇਂ ਵੇਰਕਾ ਭਾਵੇਂ ਕੋਈ ਆ ਕੋਈ, ਇਹ ਤੇ ਇਹ ਨਾ ਸਮਝੋ ਵੀ ਇਹ ਤੇ ਕੋਈ ਬ੍ਰਾਂਡ ਲੱਗ ਗਿਆ। ਉਹ ਵੀ ਜਿੱਥੋਂ ਲਿਆਂਦੇ ਆ, ਉਹ ਜੋ ਬਣਾ ਬਣਾ ਦਿੰਦੇ ਆ ਨਾ, ਉਹ ਮਹਾਰਾਜ ਜਾਣਦਾ। ਤੇ ਇਹਨੂੰ ਥੋੜ੍ਹਾ ਥੋੜ੍ਹਾ ਹਿਲਾਉਂਦੇ ਰਹਿਣਾ। ਤੇ ਇਹ 'ਚ ਆਪਾਂ ਕੇਸਰ ਵੀ ਥੋੜ੍ਹਾ ਪਹਿਲਾਂ ਪਾ ਦਾਂਗੇ। ਕੇਸਰ ਵੈਸੇ ਮੈਂ ਜਿਹੜਾ ਲਿਆਂਦਾ ਨਾ ਅੱਧਾ ਗ੍ਰਾਮ ਆ, ਪਰ ਮੈਂ ਬਹੁਤ ਥੋੜ੍ਹਾ ਪਾਉਣਾ, ਇਹਦਾ ਚੌਥਾ ਹਿੱਸਾ ਜਿਹੜਾ ਇਹ ਕੇਸਰ ਇਹਦੇ ਵਿੱਚ ਪਾ ਦੇਣਾ ਦੁੱਧ ਦੇ ਵਿੱਚ। ਥੋੜ੍ਹਾ ਜਿਹਾ ਹੋਰ, ਦੋ ਕੁ ਤਲੀਆਂ। ਚਲ, ਇਹ ਆਪਣਾ ਰੰਗ ਵੀ ਛੱਡੇਗਾ ਤੇ ਵੈਸੇ ਵੀ ਚੰਗਾ, ਜਿਹੜੀ ਚੀਜ਼ ਵਾਈ ਆ ਉਹਨੂੰ, ਵਾਈ ਨੂੰ ਇਹ ਠੀਕ ਕਰਦਾ ਆ। ਹੁਣ ਲਗਭਗ ਦੁੱਧ ਗਰਮ ਹੋ ਗਿਆ, ਉਬਲਣ ਵਾਲਾ, ਤੇ ਇਹਦੇ ਵਿੱਚ ਆਪਾਂ ਜਿਹੜੀ ਆ ਪੇਸਟ ਬਣਾਈ ਆ ਨਾ, ਇਹ ਪਾ ਦੇਣੀ ਆ। ਬਹੁਤ ਠੰਡੀ ਹਲਕੀ ਕਰਨੀ ਆ ਇਹਨੂੰ ਅੱਗ। ਅੱਗ ਜਿਹੜੀ ਹੈ ਨਾ ਬਿਲਕੁਲ ਹੁਣ ਅੱਗ ਐਨ ਕਰ ਦੇਣੀ ਆ ਘੱਟ ਤੋਂ ਘੱਟ ਜਿਹੜੀ ਹੈ ਨਾ ਫਲੇਮ 'ਤੇ। ਤੇ ਇਹਦੇ ਵਿੱਚ ਹੁਣ ਪਾ ਦੇਣਾ ਆਪਾਂ ਉਹ ਪੇਸਟ।
ਇਹਨੂੰ ਮੈਂ ਪਾ ਲੈਣਾ ਦੋਵੇਂ। ਵਿੱਚ ਆਪਾਂ ਪੇਸਟ ਪਾ ਤੀ ਆ। ਉਹ ਜੋ ਆਪਾਂ ਚੌਲ ਜਿਹੜੇ ਨਾ, ਇਹ ਬਿਲਕੁਲ ਹੀ ਬਰੀਕ ਨਹੀਂ ਕਰ ਦੇਣੇ ਆ, ਜਿਸ ਤਰ੍ਹਾਂ ਕਈ ਜ਼ਿਆਦਾ ਹੀ ਜ਼ੋਰ ਲਾ ਦੋਗੇ, ਬਸ ਦੋ ਚਾਰ ਚੱਕਰ ਹੀ ਦਿਓਗੇ ਨਾ ਉਹਦੇ ਤੇ ਉਹਨੇ ਕਰ ਦੇਣੇ ਜਿੰਨੇ ਕੁ ਆਪਾਂ ਨੂੰ ਚਾਹੀਦੇ, ਕਿਉਂਕਿ ਹੈਗੇ ਵੀ ਇਹ ਟੋਟਾ ਹੀ। ਤੇ ਬਾਕੀ ਇਹਨੂੰ ਜਦੋਂ ਪਾ ਦੇਣਾ, ਉਦੋਂ ਥੋੜ੍ਹਾ ਹਿਲਾਉਣ ਵੱਲ ਧਿਆਨ ਦੇਣਾ, ਹਿਲਾਉਂਦੇ ਰਹੋਗੇ ਥੱਲੇ ਨਹੀਂ ਲੱਗੂਗੀ। ਤੇ ਬਸ ਇਹੋ ਹੀ ਮਿਹਨਤ ਆ। ਲਗਭਗ ਨਾ 10 ਕੁ ਮਿੰਟ ਹੋ ਗਏ ਆ ਤੇ ਨਿੱਕੇ ਨਿੱਕੇ ਨਾ ਢੇਲੇ, ਮਤਲਬ ਉਹ ਬਣਦੀ ਪੂਰਾ ਹੁੰਦੀ ਆ ਤੇ ਉਹਨੂੰ ਪੂਰਾ ਨਾਲ ਨਾਲ ਫੇਹ ਲੈਣਾ ਜਦੋਂ ਪਾਉਣਾ ਨਾ, ਉਹ ਧਿਆਨ ਰੱਖਣਾ। ਮੈਂ ਲੋਅ ਤੇ ਹੀ ਰੱਖਿਆ ਸੀ ਪਹਿਲਾਂ, ਹੁਣ ਆਹ ਮੈਂ ਮੀਡੀਅਮ ਤੇ ਕੀਤਾ ਤੇ ਇੱਕ ਦੋ ਇਸ ਤਰ੍ਹਾਂ ਦੇ ਉਬਾਲੇ ਆਉਣਗੇ ਤੇ ਇਹਨੇ ਗਾੜ੍ਹੀ ਹੋ ਜਾਣਾ ਤੇ ਵਧੀਆ ਬਣ ਜਾਣਾ। ਜਦੋਂ ਜ਼ਿਆਦਾ ਤਾਂਹ ਆ ਜਾਊਗਾ ਤੇ ਕਈ ਫਿਰ ਲੋਅ ਤੇ ਕਰ ਦਾਂਗੇ। ਇਸ ਤਰ੍ਹਾਂ ਦੋ ਵਾਰੀ ਸੇਕ ਇਹਨੂੰ ਲਵਾਉਣਾ ਪੈਣਾ। ਤਿਆਰ ਹੋ ਗਈ, ਜਿੰਨੀ ਕੁ ਸੰਘਣੀ ਚਾਹੀਦੀ ਆ ਉਹ ਹੋ ਗਈ ਆ। ਪਰ ਆਪਾਂ ਹੁਣ ਨਾ ਆਹ ਖੰਡ ਪਾ ਦਾਂਗੇ। ਖੰਡ ਨੇ ਪਾਣੀ ਛੱਡਣਾ ਆਪਣਾ ਇੱਕ ਵਾਰੀ, ਤੇ ਇਹਨੂੰ ਵੀ ਥੋੜ੍ਹਾ ਜਿਹਾ ਨਾ ਆਪਾਂ ਇੱਕ ਵਾਰੀ ਸੇਕ ਲਵਾ ਲਾਂਗੇ ਤਾਂ ਕਿ ਜਿਹੜਾ ਇਹ ਠੀਕ ਆਪਣੀ ਸ਼ੇਪ ਲੈ ਲੇ। ਬਸ ਇਹਦੀ ਇਹੋ ਮਿਹਨਤ, ਲਾਗੇ ਖਲੋ ਕੇ ਥੋੜ੍ਹਾ ਕਰਨਾ ਪੈਂਦਾ। ਮੇਰਾ ਵੀਡੀਓ ਵੱਲ ਧਿਆਨ ਘੱਟ ਹੈ ਤੇ ਇਹਦੇ ਵੱਲ ਜ਼ਿਆਦਾ ਰੱਖਿਆ। ਤੇ ਇਹਨੇ ਰੰਗ ਵੀ ਜਿਹੜਾ ਨਾ, ਜਿਹੜਾ ਕੇਸਰ ਮੈਂ ਪਾਇਆ ਨਾ, ਇਹ ਓਰੀਜਨਲ ਆ ਮੈਨੂੰ ਜੋ ਲੱਗਦਾ ਨਾ, ਕਿਉਂਕਿ ਮਹਿੰਗਾ ਵੀ ਉਹਨੇ ਦਿੱਤਾ ਕਾਫੀ ਤੇ ਠਕਰਾਲ ਦੀ ਦੁਕਾਨ ਤੋਂ ਲਿਆਂਦਾ, ਵਧੀਆ ਵਾ। ਆਹ ਰੰਗ ਪੂਰਾ ਛੱਡਤਾ ਇਹਨੇ। ਆਹ ਹੁਣ ਬਿਲਕੁਲ ਤਿਆਰ ਆ। ਬਾਕੀ ਆਹ ਥੋੜ੍ਹੀਆਂ ਬਹੁਤੀਆਂ ਜਿਹੜੀਆਂ ਗਿਰੀਆਂ ਵਾ, ਉਹ ਜ਼ਰੂਰ ਵਿੱਚ ਰਹਿ ਗਈਆਂ ਮੋਟੀਆਂ, ਤੇ ਚਲੋ ਚੰਗਾ ਹੁੰਦਾ ਵੈਸੇ, ਥੋੜ੍ਹਾ ਇਹਨਾਂ ਦਾ ਸਵਾਦ ਵੱਖਰਾ ਆਏਗਾ। ਤੇ ਬਹੁਤ ਵਧੀਆ ਰੰਗਤ ਵੀ ਆਈ ਆ। ਤੇ ਆਹ ਬਹੁਤ ਜ਼ਿਆਦਾ ਇਹਨੂੰ ਪਤਲਾ ਨਹੀਂ ਕਰਨਾ, ਜੇ ਇਹਨੂੰ ਪਤਲਾ ਕਰ ਲੋਗੇ ਨਾ ਤੇ ਫਿਰ ਇਹਨੇ ਬਹੁਤ ਸਖਤ ਹੋ ਜਾਣਾ, ਠੰਡਾ ਹੋ ਕੇ ਇਹਨੇ ਆਪਣੇ ਆਪ ਸਖਤ ਹੋ ਜਾਣਾ। ਜਿਹੜਾ ਹੁਣ ਪਤਲਾ ਲੱਗਣ ਡਿਆ ਨਾ, ਇਹ ਜਿੰਨਾ ਕੁ ਚਾਹੀਦਾ ਓਨਾ ਹੋ ਚੁੱਕਾ। ਤੇ ਹੁਣ ਇਹਨਾਂ ਨੂੰ ਪਾਉਂਦੇ ਜੀ ਉਹਨਾਂ ਕੌਲੀਆਂ 'ਚ। ਹੁਣ ਨਾ ਆਪਾਂ ਇਹਨਾਂ ਨੂੰ ਆਹ ਪਾ ਕੇ ਕੌਲੀਆਂ 'ਚ ਠੰਡਿਆਂ ਕਰਕੇ ਤੇ ਫਿਰ ਫਰਿੱਜ 'ਚ ਰੱਖਣਾ। ਤੇ ਫਰਿੱਜ 'ਚ ਰੱਖ ਕੇ ਤੇ ਫਿਰ ਇਹਨਾਂ ਨੂੰ ਵਰਤੋਂ 'ਚ ਲਿਆਓਗੇ ਨਾ, ਇਹਦਾ ਨਜ਼ਾਰਾ ਹੀ ਕੋਈ ਵੱਖਰਾ ਹੋਣਾ। ਗਰਮ ਗਰਮ ਦਾ ਤਾਂ ਕੋਈ ਸਵਾਦ ਨਹੀਂ ਹੁੰਦਾ ਜੀ। ਹੁਣ ਨਾ ਇਹਨਾਂ ਨੂੰ ਆਪਾਂ ਠੰਡੇ ਹੋਣ ਲਈ ਰੱਖਿਆ ਤੇ ਆਹ ਜਿਹੜੇ ਬਦਾਮ ਹੈਗੇ ਨਾ ਬਚੇ ਹੋਏ, ਇਹਨਾਂ ਨੂੰ ਥੋੜ੍ਹਾ ਸਜਾਵਟ ਲਈ ਲਾ ਲਾਂਗੇ ਇੱਥੇ, ਸੋਹਣੇ ਲੱਗਣਗੇ।
Phirni ਨਾ ਆਪਣੀ ਬਿਲਕੁਲ ਤਿਆਰ ਆ, ਬਹੁਤ ਸੋਹਣੀ ਬਣੀ ਆ। ਬਾਕੀ ਇਹਨੂੰ ਠੰਡਿਆਂ ਕਰ ਲਿਆ ਤੇ ਹੁਣ ਫਰਿੱਜ 'ਚ ਕੁਛ ਚਿਰ ਰੱਖਾਂਗੇ ਆਪਾਂ, ਤੇ ਉਹ ਤੋਂ ਬਾਅਦ ਜਿਹੜਾ ਨਾ ਇਹਦਾ ਬਿਲਕੁਲ ਟੇਸਟ ਜਿਹੜਾ ਨਾ ਜਦੋਂ ਠੰਡੀ ਖਾਣ ਦਾ ਸਵਾਦ ਕੁਝ ਹੋਰ। ਠੰਡੀ ਹੋ ਗਈ ਜੇ ਤੇ ਜ਼ਿਆਦਾ ਚਿਰ ਰੱਖਾਂਗੇ ਤੇ ਫਿਰ ਜੰਮੂਗੀ। ਤੇ ਹੁਣ ਟੇਸਟ ਕਰਕੇ ਵੇਖਦੇ ਹਾਂ। ਬਾਬਾ ਜੀ ਤੁਸੀਂ ਕਰੋ ਟੇਸਟ ਪਹਿਲਾਂ। ਕਿਵੇਂ?
ਵਾਹ ਜੀ ਵਾਹ।
ਲਓ ਲਓ ਜੀ, ਆਪਾਂ ਵੀ ਹੁਣ ਕਰਦੇ ਹਾਂ ਟੇਸਟ। ਹਾਂਜੀ, ਵਧੀਆ, ਬਹੁਤ ਵਧੀਆ।
ਅੱਛਾ ਜੀ।
ਬਾਕੀ ਮਿੱਠਾ ਜਿਹੜਾ ਨਾ ਇਹ ਤੁਹਾਡੇ ਆਪਣੇ ਸਵਾਦ 'ਤੇ ਆ। ਮੈਂ 100 ਗ੍ਰਾਮ ਪਾਈ ਆ, ਜੋ ਕੋਈ ਘੱਟ ਖਾਂਦਾ ਉਹ ਘੱਟ ਵੀ ਪਾ ਸਕਦਾ। ਸਾਰਿਆਂ ਨਾਲੋਂ ਵਧੀਆ ਇੱਕ ਗੱਲ ਜਿਹੜੀ ਆ ਜ਼ਰੂਰੀ ਆ, ਉਹ ਆ ਜਿਹੜੇ ਚੌਲ ਆ ਉਹ ਉਨੇ ਕੁ ਪੀਸਣੇ ਆ, ਬਹੁਤ ਜ਼ਿਆਦਾ ਐਂ ਆਟਾ ਨਹੀਂ ਬਣਾ ਦੇਣੇ, ਥੋੜ੍ਹੇ ਰੱਖਣਾ ਉਹਨਾਂ ਨੂੰ ਉਹ 'ਚ ਕਣ। ਅਤੇ ਬਾਕੀ ਇਹਨੂੰ ਜਦੋਂ ਬਣਾਉਣਾ ਵਾ ਐਂ ਲਾਗੇ ਖਲੋ ਕੇ ਅਤੇ ਇਹਨੂੰ ਮਤਲਬ ਹਿਲਾਉਂਦੇ ਰਹਿਣਾ, ਅਤੇ ਬਣ ਜੇ ਤਾਂ ਫਿਰ ਉਹਨੂੰ ਉਹ 'ਚ ਪਾ ਕੇ ਠੰਡਾ ਕਰਕੇ ਚੰਗੀ ਤਰ੍ਹਾਂ ਫਿਰ ਖਾਣਾ ਅਤੇ ਫਿਰ ਸਵਾਦ ਲੱਗੇਗੀ। ਅਤੇ ਚਲੋ ਚੈਨਲ ਨਵਾਂ ਵਾ ਅਤੇ ਕੋਸ਼ਿਸ਼ ਕਰਿਓ ਵੀਰੇ ਜਿਹੜੇ ਵੇਖਦੇ ਆ, ਚੰਗੀ ਲੱਗੇ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ। ਅਤੇ ਚੰਗਾ ਜੀ, ਮਿਲਾਂਗੇ ਕਿਸੇ ਹੋਰ ਵੀਡੀਓ 'ਚ। ਚੰਗਾ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।